ਚੱਲਣਗੀਆਂ। ਪਾਣੀ ਦੀ ਸਪਲਾਈ ਜਿਹੜੀ ਉੱਥੇ ਪ੍ਰਭ ਆਸਰਾ ਸੰਸਥਾ ਵੱਲੋਂ ਆਪ ਹੀ ਪੈਦਾ ਕਰਨੀ ਪਈ, ਪਰ ਉੱਥੇ 25 ਹਾਊਸ ਪਾਵਰ ਦੀ ਜਿਹੜੀ ਮੋਟਰ ਹੈ, ਉਹ ਵੀ ਬਿਜਲੀ ਦੇ ਨਾਲ ਚੱਲਣੀ ਹੈ। ਫਿਰ ਮੈਡੀਕਲ ਇਕਵਿਪਮੈਂਟ, ਸਾਡੇ ਡਾਕਟਰ ਜਿਹੜੇ ਆ, ਬੜੀ ਕੋਸ਼ਿਸ਼, ਉੱਥੇ ਕਾਰਡੀਅਕ ਮੋਨੀਟਰ ਲੱਗੇ ਹੋਏ ਹੈ ਤੇ ਉੱਥੇ ਮਤਲਬ ਜਿਹੜੇ ਆਕਸੀਜਨ ਕੰਸਨਟ੍ਰੇਟਰ ਤੇ ਹੋਰ ECG ਦੀਆਂ ਮਸ਼ੀਨਾਂ, ਐਮਰਜੈਂਸੀ ਕੇਸ ਆਉਂਦੇ ਆ। ਜੇ ਆਪਾਂ ਪਿਛਲੇ ਕੋਈ 15 ਦਿਨ ਦੀ ਵੀ ਗੱਲ ਕਰੀਏ, ਇੰਨੇ ਸੀਰੀਅਸ ਕੇਸ ਜਿਹੜੇ ਸਾਡੇ ਕੋਲ ਐਡਮਿਨਿਸਟ੍ਰੇਸ਼ਨ ਵੱਲੋਂ ਆਏ ਆ, ਆਉਂਦਿਆਂ ਨੂੰ ਹੀ ਸਾਨੂੰ ਉਸੇ ਦਿਨ ਹੀ ਡਾਕਟਰ ਨੇ ਚੈੱਕ ਕੀਤਾ, ਸਾਨੂੰ ਵੈਂਟੀਲੇਟਰ ਤੇ ਲਾਉਣੇ ਪਏ। ਮਤਲਬ ਉਹਨਾਂ ਦੀਆਂ ਜਾਨਾਂ ਬਚਾਉਣ ਦੇ ਲਈ ਸਾਡੀ ਟੀਮ ਦਿਨ ਰਾਤ ਹਾਜ਼ਰ ਹੈ ਤੇ ਹਾਜ਼ਰ ਰਹੇਗੀ। ਪਰ ਜਿਹੜਾ ਇਹ ਕਨੈਕਸ਼ਨ ਕੱਟ ਕੇ ਇਹਨਾਂ ਬੱਚਿਆਂ ਦੀ, ਇਹਨਾਂ ਬਜ਼ੁਰਗਾਂ ਦੀ, ਇਹਨਾਂ ਬੀਬੀਆਂ ਦੀ, ਤੇ ਜਿਨ੍ਹਾਂ ਨੂੰ ਇਸ ਵੇਲੇ ਨਾ ਤਾਂ ਸਰੀਰ ਵੱਲੋਂ ਕੋਈ ਸਹਾਰਾ ਸੀ, ਨਾ ਹੀ ਪਰਿਵਾਰ ਦਾ ਸਹਾਰਾ ਸੀ, ਕੇਵਲ ਤੇ ਕੇਵਲ ਇੱਕ ਐਡਮਿਨਿਸਟ੍ਰੇਸ਼ਨ ਦਾ ਸਹਾਰਾ ਸੀ, ਸਰਕਾਰ ਦਾ ਸਹਾਰਾ ਸੀ, ਤੇ ਉਸ ਨੂੰ ਬਿਜਲੀ ਨੂੰ ਕੱਟ ਕੇ ਤੇ ਉਸ ਦੇ ਉੱਤੇ ਬਹੁਤ ਵੱਡੇ ਇੱਕ ਸੰਵਿਧਾਨਿਕ ਦ੍ਰਿਸ਼ਟੀਕੋਣ ਤੋਂ ਤੇ ਕਾਨੂੰਨ ਦੇ ਆਧਾਰ ਤੇ ਆਪਾਂ ਦੇਖੀਏ, ਜਿਹੜਾ ਕਾਨੂੰਨ ਕਹਿੰਦਾ ਕਿਸੇ ਕੀਮਤ ਤੇ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾ ਸਕਦੀ, ਤੇ ਉਸ ਦੇ ਨਾਲ ਬਹੁਤ ਵੱਡੇ ਇੱਕ ਸਵਾਲ ਜੇ ਖੜੇ ਹੋ ਗਏ ਜਿਹੜੇ ਸਾਡੀ ਵੀ ਸਮਝ ਵਿੱਚ ਨਹੀਂ ਆ ਰਹੇ, ਤੇ ਜਿਸ ਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ, ਜਦੋਂ ਮਹਿਸੂਸ ਨਹੀਂ ਕਰਦੇ, ਪ੍ਰੈਕਟੀਕਲ ਆ ਕਿ 300 ਯੂਨਿਟ ਪਰ ਮੰਥ ਹਰ ਇੱਕ ਪਰਿਵਾਰ ਨੂੰ ਜਿਸ ਵੇਲੇ ਫ੍ਰੀ ਦਿੱਤੀ ਜਾ ਰਹੀ ਹੈ, ਤਾਂ ਉਸ ਦੇ ਵਿੱਚ ਇਹ ਨਾਗਰਿਕ ਸਾਡੇ ਜਿਨ੍ਹਾਂ ਨੂੰ ਕਿ ਸਮਾਜਿਕ ਸੁਰੱਖਿਆ ਤੇ ਹੋਰ ਕੋਈ ਸਮਾਜਿਕ ਸੁਰੱਖਿਆ ਦਾ ਮੌਕਾ ਹੀ ਨਹੀਂ ਮਿਲ ਰਿਹਾ, ਜਿਹੜੇ ਟੋਟਲੀ ਨਿਰਭਰ ਕਰਦੇ ਸੀ ਇਸ ਵੇਲੇ ਦੂਜਿਆਂ ਦੇ ਉੱਤੇ ਤੇ ਐਡਮਿਨਿਸਟ੍ਰੇਸ਼ਨ ਦੇ ਉੱਤੇ ਨਿਰਭਰ ਕਰਦੇ ਸੀ, ਤੇ ਉਹਨਾਂ ਦੇ ਜਦੋਂ ਕਨੈਕਸ਼ਨ ਕੱਟ ਕੇ ਉਹਨਾਂ ਦੇ ਲਈ ਐਸਾ ਬਲੋਰ ਲਾ ਲਾ ਕੇ ਜੋ ਉਹਨਾਂ ਨੂੰ ਵਾਤਾਵਰਨ ਦੇ ਰਹੇ ਸੀ, ਉਹਨਾਂ ਦੇ ਮੈਡੀਕਲ ਇਕਵਿਪਮੈਂਟ ਵੀ ਤੇ ਐਨਵਾਇਰਮੈਂਟ ਵੀ ਇੰਨਾ ਪ੍ਰਭਾਵਿਤ ਹੋਇਆ ਤੇ ਉਹਨਾਂ ਦੀ ਸਿਹਤ ਖਰਾਬ ਹੋਈ ਤੇ ਉਸ ਦਾ ਬਹੁਤ ਇੱਕ ਕਹੀਏ ਵੀ ਨੁਕਸਾਨ। ਇਸ ਦੇ ਲਈ ਸਾਨੂੰ ਬੜਾ ਇਸ ਗੱਲ ਦਾ ਅਫਸੋਸ ਹੈ ਵੀ ਸਰਕਾਰ ਜਿਵੇਂ ਹੋਰ ਨਾਗਰਿਕਾਂ ਨੂੰ ਇਕੁਅਲ, ਦੇਖੋ ਆਪਾਂ ਗੱਲ ਕਰੀਏ ਜੇਕਰ ਮੈਂਟਲ ਹੈਲਥ ਕੇਅਰ ਐਕਟ 2016 ਦੇ ਆਧਾਰ ਤੇ ਇਹਨਾਂ ਦੇ ਸੈਕਸ਼ਨ 18 ਕਹਿੰਦਾ ਹੈ ਕਿ ਇਹਨਾਂ ਦੇ ਨਾਲ ਕਿਸੇ ਵੀ ਮਤਲਬ ਇਹਨਾਂ ਨੂੰ ਅਨਕੰਡੀਸ਼ਨਲੀ ਟਰੀਟਮੈਂਟ, ਕੋਈ ਵੀ ਘਰ 'ਚ ਟ੍ਰੈਜਡੀ ਹੋ ਗਈ, ਕੋਈ ਡਿਪਰੈਸ਼ਨ ਚਲੇ ਗਿਆ, ਤੇ ਬੜੀ ਜਲਦੀ ਉਹਨਾਂ ਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਫੀਲਡ ਦੇ ਮਾਹਰ, ਜਿਨ੍ਹਾਂ ਵਿੱਚ ਪ੍ਰੋਫੈਸਰ ਵੀ ਹੈਗੇ ਆ, ਲੈਕਚਰਰ ਵੀ ਹੈਗੇ ਆ, ਈਵਨ ਡਾਕਟਰ ਕਿਆ, ਅਲੱਗ-ਅਲੱਗ ਸਾਰੇ ਤਰ੍ਹਾਂ ਦੇ ਨਾਗਰਿਕ ਆਉਂਦੇ ਆ। ਡਿਪਰੈਸ਼ਨ ਤੋਂ ਪੀੜਤ, ਥੋੜੀ ਦੇਰ ਉਹਨਾਂ ਦਾ ਟਰੀਟਮੈਂਟ ਚੱਲਦਾ, ਇੰਪਰੂਵ ਹੁੰਦੇ ਆ, ਉਹਨਾਂ ਨੂੰ ਠੀਕ ਹੋਣ ਦਾ ਮੌਕਾ ਮਿਲਦਾ ਹੈ ਤੇ ਬੜੀ ਜਲਦੀ ਇੰਪਰੂਵ ਹੁੰਦੇ ਆ। ਉਹ ਬੱਚੇ ਜਿਨ੍ਹਾਂ ਦੇ ਸਿਰ ਤੇ ਮਾਂ-ਬਾਪ ਨਹੀਂ ਰਹੇ, ਉਹ ਬੱਚੇ ਜਿਹੜੇ ਸਪੈਸ਼ਲ ਨੀਡ ਵਾਲੇ ਆ, ਇਹਨਾਂ ਦੀਆਂ ਜਿਹੜੀਆਂ ਇਹ ਨੀਡਸ ਸੀ, ਇਹਨਾਂ ਦਾ ਜਿਸ ਵੇਲੇ ਆਪਾਂ ਐਕਟ ਪੜ੍ਹਦੇ ਹੈਗੇ ਆ, ਮੈਂਟਲ ਹੈਲਥ ਕੇਅਰ ਐਕਟ 2017 ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਅਨਕੰਡੀਸ਼ਨਲੀ ਇਹਨਾਂ ਨੂੰ ਟਰੀਟਮੈਂਟ, ਤੇ ਉਸ ਦੇ ਵਿੱਚ ਜੋ ਸੈਕਸ਼ਨ 20 ਦੀ ਗੱਲ ਕਰੀਏ, ਉਸ ਦੀ ਬੜੀ ਡਿਟੇਲ ਕਿ ਇਸ ਦੇ ਵਿੱਚ ਇਹਨਾਂ ਨੂੰ ਹਰ ਚੀਜ਼, ਜਿਹਦੇ ਵਿੱਚ ਆਪਾਂ ਕਹੀਏ ਵੀ ਲੰਗਰ ਤੋਂ ਲੈ ਕੇ ਫੂਡ ਜਿਹੜਾ ਜਿਹਨੂੰ ਅਸੀਂ ਕਹਿੰਦੇ ਆ, ਪਾਣੀ, ਸੈਨੀਟੇਸ਼ਨ, ਸਾਰੇ ਤਰ੍ਹਾਂ ਦੀ ਸਹੂਲਤ ਕਿਸੇ ਕੀਮਤ ਤੇ ਡਿਸਟਰਬ ਨਹੀਂ ਕੀਤੀ ਜਾ ਸਕਦੀ, ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾ ਸਕਦੀ, ਇਹਨਾਂ ਦੇ ਇਕੁਅਲ ਰਾਈਟਸ ਹੈਗੇ ਆ। ਪਰ ਜਿਸ ਘਰ ਦੇ ਵਿੱਚ ਇੰਨੇ ਨਾਗਰਿਕ ਰਹਿ ਰਹੇ ਹੋਣ, ਸੈਂਕੜੇ ਹੀ ਨਾਗਰਿਕ ਰਹਿ ਰਹੇ ਹੋਣ, ਉਸ ਦਾ ਕਨੈਕਸ਼ਨ ਕੱਟ ਕੇ ਜੀ Person with Disability Act rights, of the Person with Disability Act, ਇਹਨੂੰ ਪੜ੍ਹ ਲਈਏ ਆਪਾਂ, 2016 ਨੂੰ ਪੜ੍ਹ ਲਈਏ ਤੇ ਇਸ ਦੇ ਵਿੱਚ ਬੜਾ ਕਲੀਅਰਲੀ ਸੈਕਸ਼ਨ 3 ਨੂੰ ਪੜ੍ਹੀਏ, ਸੈਕਸ਼ਨ 4 ਨੂੰ ਪੜ੍ਹੀਏ, ਉਹਦੇ ਸਬ ਸੈਕਸ਼ਨ 1, 2, 3 ਪੜ੍ਹੀਏ, ਉਹਦੇ ਵਿੱਚ ਬੜਾ ਕਲੀਅਰਲੀ ਲਿਖਿਆ ਹੋਇਆ ਕਿ ਇਹ ਕਾਨੂੰਨ ਦੇ ਆਧਾਰ ਤੇ ਜਿਹੜੀ ਇਹਨਾਂ ਦੇ ਰਾਈਟਸ ਬਣਦੇ ਆ। ਪਰ ਇਹ ਰਾਈਟਸ ਜਿਹਦੇ ਆਪਾਂ ਫਿਰ ਪਰਸਨ ਜਿਹੜਾ ਖਾਸ ਕਰਕੇ ਸੀਨੀਅਰ ਸਿਟੀਜ਼ਨ ਐਕਟ ਨੂੰ ਪੜ੍ਹਦੇ ਆ, ਉਹਦਾ ਸੈਕਸ਼ਨ 19, ਉਹਦੇ ਸੈਕਸ਼ਨ 22 ਨੂੰ ਪੜ੍ਹ ਲਈਏ। ਦੇ ਸਹਿਯੋਗ ਦੇ ਨਾਲ ਇਹਨਾਂ ਦੇ ਸੰਭਾਲ, ਇਲਾਜ ਅਤੇ ਪੁਨਰਵਾਸ ਵਾਸਤੇ, ਰੀਹੈਬਿਲਿਟੇਸ਼ਨ ਦੇ ਲਈ ਇਹਨਾਂ ਨਾਗਰਿਕਾਂ ਦੀ ਲਗਾਤਾਰ ਯਤਨਸ਼ੀਲ ਹੈ ਤੇ ਜਿਸ ਦੇ ਵਿੱਚ ਲਗਭਗ 2100 ਤੋਂ ਉੱਪਰ, 2150 ਦੇ ਲਗਭਗ ਐਸੇ ਨਾਗਰਿਕ ਅਲੱਗ-ਅਲੱਗ ਸਰਕਾਰੀ ਵਿਭਾਗਾਂ ਵੱਲੋਂ ਉੱਥੇ ਦਾਖਲ ਹੋਏ ਤੇ ਜਿਸ ਦੇ ਵਿੱਚ ਸਾਡੀ 200 ਦੀ ਟੀਮ ਉੱਥੇ ਡਾਕਟਰ, ਪੈਰਾਮੈਡੀਕਲ ਸਟਾਫ ਤੇ ਹੋਰ ਜਿਹੜੇ ਜੀਡੀਏ ਤੇ ਨਾਲ ਉਹਨਾਂ ਦੀ ਲੰਗਰ ਦਾ ਤੇ ਅਲੱਗ-ਅਲੱਗ ਐਂਬੂਲੈਂਸਾਂ, 24 ਘੰਟੇ ਸਾਡਾ 200 ਦਾ ਸਟਾਫ ਜਿਹੜਾ ਉੱਥੇ ਦੀ ਸੇਵਾ 'ਚ ਲੱਗਿਆ, ਜਿਸ ਕਰਕੇ 1400 ਦੇ ਲਗਭਗ ਨਾਗਰਿਕ ਇੰਪਰੂਵ ਹੋਏ ਤੇ ਜਿਨ੍ਹਾਂ ਨੂੰ ਨਾਰਮਲ ਜ਼ਿੰਦਗੀ ਜੀਣ ਦਾ ਮਾਲਕ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਮੌਕਾ ਮਿਲਿਆ ਤੇ ਲਗਾਤਾਰ ਇਹਨਾਂ ਦੀ ਐਡਮਿਸ਼ਨ ਦੇ ਵਿੱਚ ਵਾਧਾ ਹੋ ਰਿਹਾ ਹੈ। ਜੇ ਰੀਸੈਂਟਲੀ ਕਹੀਏ ਆਪਾਂ, 2024 ਦੇ ਵਿੱਚ ਵੀ 27 ਕੇਸ ਸਾਡੇ ਕੋਲ ਅਲੱਗ-ਅਲੱਗ ਨਾਗਰਿਕ ਜਿਹੜੇ ਆ ਬਿਮਾਰੀਆਂ ਤੋਂ ਪੀੜਤ ਸਾਡੇ ਕੋਲ ਦਾਖਲ ਹੋਏ, ਜਿਨ੍ਹਾਂ ਨੂੰ ਕੇਅਰ ਦਾ, ਟ੍ਰੀਟਮੈਂਟ ਦਾ, ਰੀਹੈਬਿਲਿਟੇਸ਼ਨ ਦਾ ਮੌਕਾ ਨਹੀਂ ਸੀ ਮਿਲ ਰਿਹਾ। ਪਰ ਜਦੋਂ ਅਚਨਚੇਤ 10 ਜਨਵਰੀ 2024 ਨੂੰ ਪ੍ਰਭ ਆਸਰਾ ਸੰਸਥਾ ਕੁਰਾਲੀ ਦਾ ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ ਗਿਆ ਤੇ ਬਿਜਲੀ ਦਾ ਕਨੈਕਸ਼ਨ ਕੱਟਣ ਦੇ ਨਾਲ, ਕਿਉਂਕਿ ਬਿਜਲੀ ਇੰਨੀ ਇੰਪੋਰਟੈਂਟ ਹੈ ਜਿਹੜੀ ਕਿ ਸਾਰੇ ਹੀ ਆਪਾਂ ਮਹਿਸੂਸ ਕਰਦੇ ਹਾਂ ਕਿ ਬਿਜਲੀ ਦੇ ਨਾਲ ਹੀ ਲਾਈਫ ਅੱਜ ਜੁੜੀ ਹੋਈ ਹੈ, ਬਿਜਲੀ ਦੇ ਨਾਲ ਹੀ ਪਾਣੀ ਜੁੜਿਆ ਹੋਇਆ ਹੈ, ਬਿਜਲੀ ਦੇ ਨਾਲ ਹੀ ਉਹ ਬੱਚੇ ਜਿਹੜੇ ਉੱਥੇ ਰਹਿੰਦੇ ਆ, 100 ਦੇ ਲਗਭਗ ਬੱਚੇ, ਤੇ ਜਿਹਦੇ ਵਿੱਚ ਲਗਭਗ 60 ਕੁ ਬੱਚੇ ਐਸੇ ਨੇ ਜਿਨ੍ਹਾਂ ਦੀ ਐਜੂਕੇਸ਼ਨ, ਐਕੈਡੈਮਿਕ ਐਜੂਕੇਸ਼ਨ, ਬਾਕੀਆਂ ਦੀ ਸਪੈਸ਼ਲ ਐਜੂਕੇਸ਼ਨ, ਉਹ ਸਾਰਿਆਂ ਦੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਇਹ ਬਹੁਤ ਵੱਡਾ ਮਤਲਬ ਜਿਹੜਾ ਸਾਨੂੰ ਇਦਾਂ ਮਹਿਸੂਸ ਹੋਇਆ ਕਿ ਬਹੁਤ ਸਾਰੇ ਸਵਾਲ ਕਿ ਸਾਡੇ ਇਹ ਪਰਿਵਾਰ ਦੇ, ਸਮਾਜਿਕ ਪਰਿਵਾਰ ਦੇ ਮੈਂਬਰ, ਸਾਡੇ ਸਟੇਟ ਦੇ ਨਾਗਰਿਕ, ਇਹਨਾਂ ਦਾ ਬਿਜਲੀ ਦਾ ਕਨੈਕਸ਼ਨ ਕੱਟ ਕੇ ਜਦੋਂ ਇੱਕਦਮ ਪਾਣੀ ਦੀ ਸਪਲਾਈ, ਪਾਣੀ ਨਾਰਮਲ ਵੀ ਵਰਤਿਆ ਜਾ ਰਿਹਾ ਤੇ ਪਾਣੀ ਗਰਮ ਵੀ ਵਰਤਿਆ ਜਾ ਰਿਹਾ ਤੇ ਇਹਨਾਂ ਦੇ ਟਾਇਲਟਸ ਦੇ ਵਿੱਚ ਇੰਨੇ ਸੌ ਬੰਦਿਆਂ ਲਈ, ਜਿਨ੍ਹਾਂ ਲਈ 100 ਕੁ ਮੈਂਬਰ ਤਾਂ ਉੱਥੇ ਸੇਵਾਦਾਰ ਹਰ ਵੇਲੇ ਹਾਜ਼ਰ ਰਹਿੰਦੇ ਆ, ਉਹਨਾਂ ਦੇ ਲਈ, ਸਾਰਿਆਂ ਦੇ ਲਈ ਜਦੋਂ ਟਾਇਲਟ ਦੇ ਵਿੱਚ ਇੰਨਾ ਪਾਣੀ ਚਾਹੀਦਾ, ਫਿਰ ਨਹਾਉਣ ਦੇ ਲਈ ਪਾਣੀ ਚਾਹੀਦਾ, ਕੱਪੜੇ ਧੋਣ ਲਈ ਪਾਣੀ ਚਾਹੀਦਾ, ਕਮਰਸ਼ੀਅਲ ਮਸ਼ੀਨਾਂ ਲੱਗੀਆਂ ਵੀ ਸਾਡੇ ਕੋਲ ਤੇ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਮੋਹਾਲੀ ਵੱਲੋਂ ਵੀ ਸਾਡੇ ਕੋਲ ਨਾਗਰਿਕ ਦਾਖਲ ਹੋਏ ਹੈ, ਜਿਨ੍ਹਾਂ ਦੇ ਸਬੰਧ ਦੇ ਵਿੱਚ ਇਹ ਲਿਖਿਆ ਕਿ ਇਹ ਏਜੰਡਾ ਹੈ, ਪਰ ਇਹਨਾਂ ਨਾਗਰਿਕਾਂ ਦੇ ਨਾਲ ਫਿਰ ਇਹ ਵਿਤਕਰਾ ਜਿਹੜਾ ਉਹ ਕਿਉਂ, ਇਹ ਹੱਕਦਾਰ ਕਿਉਂ ਨਹੀਂ ਹੈਗੇ ਇਹ ਫੈਸਿਲਿਟੀ ਦੇ? ਕਾਨੂੰਨ ਦੇ ਆਧਾਰ ਤੇ ਇਹਨਾਂ ਨੂੰ 25% ਐਕਸਟਰਾ ਫੈਸਿਲਿਟੀ ਮਿਲਣੀ ਚਾਹੀਦੀ ਹੈ।